ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਹਦੇਸ਼ ਹੁੰਦੇ ਆ ਕਿ ਵਿਜ਼ਿਬਿਲਟੀ ਤੇ ਸਿਕਿਉਰਟੀ ਦੀ ਫੀਲਿੰਗ ਜਿਹੜੀ ਪਬਲਿਕ ਚ ਹੋਵੇ ਉਦੇ ਤਹਿਤ ਮੈਂ ਤੇ ਸਾਰੇ ਸੀਨੀਅਰ ਆਫਸਰ ਸਾਡੇ ਡੀਸੀਪੀ ਲੌਂਡ ਆਰਡਰ ਔਰ ਐਡੀਸੀਪੀ ਸਿਟੀ 2 ਔਰ ਐਸਐਚਓ ਸਿਵਲ ਲਾਈਨ ਅਸੀਂ ਅਚਾਨਕ ਰੇਲਵੇ ਸਟੇਸ਼ਨ ਦੇ ਉੱਤੇ ਸਰਪ੍ਰਾਈਜ਼ ਚੈਕਿੰਗ ਕੀਤੀ ਹੈ ਇੱਥੇ ਜੀਆਰਪੀ ਤੇ ਆਰਪੀਐਫ ਦੇ ਆਫਸਰਸ ਨੂੰ ਵੀ ਮਿਲਾਂਗੇ ਜੋ ਪਾਰਕਿੰਗ ਲਾਟਸ ਨੇ ਉਹਨਾਂ ਦੇ ਉੱਤੇ ਵੀ ਅਨਕਲੇਮਡ ਵਹੀਕਲ ਦੀ ਚੈਕਿੰਗ ਕੀਤੀ ਜਾਏਗੀ ਔਰ ਜੋ ਪੈਸੇਂਜਰ ਆ ਰਹੇ ਨੇ ਉਹਨਾਂ ਨੂੰ ਸਰਪ੍ਰਾਈਜ਼ ਐਲੀਮੈਂਟ ਨਾਲ ਦੇਖਿਆ ਜਾਏਗਾ ਔਰ ਜੋ ਬੈਗੇਜ ਵਗੈਰਾ ਲੈ ਕੇ ਘੁੰਮ ਰਹੇ ਆ ਸਾਡੇ ਡੀਐਫਐਮਡੀ ਕਿੱਥੇ ਕਿੱਥੇ ਚੱਲ ਰਿਹਾ ਐਨਵੀਅਰ ਬੈਲਟ ਹੈ ਐਕਸ-ਰੇ ਮਸ਼ੀਨ ਹੈ ਇਹ ਸਾਰੇ ਦੀ ਅਸੀਂ ਸਿਕਿਉਰਿਟੀ ਦੇ ਜਿਹੜੇ ਇੰਤਜ਼ਾਮਾਤ ਨੇ ਉਹਨਾਂ ਨੂੰ ਰਿਵਿਊ ਕਰਾਂਗੇ ਔਰ ਇਸ ਤੋਂ ਇਲਾਵਾ ਜਿਹੜੀ ਸਾਡੀ ਥ੍ਰੈਟਨ ਪਰਸਨ ਦੀ ਥ੍ਰੈਟਨ ਇੰਸਟੀਟਿਊਸ਼ਨ ਸੈਨਸਿਟਿਵ ਇੰਸਟੀਟਿਊਸ਼ਨ ਦੀ ਸਿਕਿਉਰਿਟੀ ਦਾ ਜਿਹੜਾ ਕੰਮ ਚੱਲਦਾ ਰਹਿੰਦਾ ਉਹਦੇ ਤੇ ਵੀ ਅੱਜ ਸੀਨੀਅਰ ਅਫਸਰ ਉਹਨੂੰ ਵੀ ਅੱਜ ਚੰਗੀ ਤਰ੍ਹਾਂ ਚੈੱਕ ਕਰਨਗੇ ਸੋ ਥੈਟ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਗੁਰੂ ਨਗਰੀ ਵਾਸੀਆਂ ਨੂੰ ਇੱਕ ਸਿਕਿਉਰਿਟੀ ਵਾਲਾ এনवायरमेंट ਦੇ ਸਕੇ ਇਹ ਜੋ ਸੁਰੱਖਿਅਤ ਮਹਿਸੂਸ ਕਰਾ